ਕਰਨਲ ਬਾਠ ਕੁੱਟਮਾਰ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ DGP ਨੂੰ ਚਿੱਠੀ ਲਿਖੀ ਗਈ ਹੈ। ਕਰਨਲ ਬਾਠ ਦੀ ਪਤਨੀ ਨੇ DGP ਨੂੰ ਚਿੱਠੀ ਲਿਖੀ ਹੈ। ਪਟਿਆਲਾ ਪੁਲਿਸ ਦੇ ਵੱਲੋਂ ਸਸਪੈਂਡਡ ਮੁਲਾਜ਼ਮਾਂ ਦੇ ਤਬਾਦਲੇ ਦੀ ਮੰਗ ਕੀਤੀ ਗਈ ਹੈ। ਪਟਿਆਲਾ ਤੋਂ ਬਾਹਰ ਇਹਨਾਂ ਦੇ ਟ੍ਰਾਂਸਫਰ ਕੀਤੇ ਜਾਣ, ਜੋ Mrs ਬਾਠ ਦੇ ਵੱਲੋਂ ਮੰਗ ਰੱਖੀ ਗਈ ਹੈ। ਕਰਨਲ ਬਾਠ ਕੁੱਟਮਾਰ ਮਾਮਲੇ ਦੇ ਵਿੱਚ ਦਰਅਸਲ ਕਰਨਲ ਬਾਠ ਦੇ ਜੋ ਧਰਮ ਪਤਨੀ ਨੇ, ਉਹਨਾਂ ਨੇ DGP ਨੂੰ ਚਿੱਠੀ ਲਿਖਦੇ ਹੋਏ ਮੰਗ ਕੀਤੀ ਹੈ ਕਿ ਜੋ ਪਟਿਆਲਾ ਪੁਲਿਸ ਦੇ ਵੱਲੋਂ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਕੁੱਟਮਾਰ ਮਾਮਲੇ ਦੇ ਵਿੱਚ, ਉਹਨਾਂ ਦਾ ਤਬਾਦਲਾ ਕੀਤਾ ਜਾਵੇ, ਪਟਿਆਲਾ ਤੋਂ ਬਾਹਰ ਇਹਨਾਂ ਦੇ ਟ੍ਰਾਂਸਫਰ ਕੀਤੇ ਜਾਣ। ਆ ਪੂਰੇ ਮਾਮਲੇ ਦੀ ਗੱਲ ਕਰੀਏ ਤਾਂ ਪਿਛਲੇ ਦਿਨੀ ਹਾਈ ਕੋਰਟ ਦੇ ਵਿੱਚ ਇਸ ਕੇਸ ਨੂੰ ਲੈ ਕੇ ਸੁਣਵਾਈ ਹੋਈ। ਹਾਈ ਕੋਰਟ ਦੇ ਵੱਲੋਂ ਆਦੇਸ਼ ਦਿੱਤੇ ਗਏ ਕਿ chandigarh police ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ। chandigarh police ਦੇ ਵੱਲੋਂ ਇਸ ਨੂੰ ਲੈ ਕੇ ਐਸਆਈਟੀ ਦਾ ਵੀ ਗਠਨ ਕਰ ਦਿੱਤਾ ਗਿਆ। ਚਾਰ ਮਹੀਨਿਆਂ ਦੇ ਅੰਦਰ ਅੰਦਰ ਜਾਂਚ ਆ ਪੂਰੀ ਕਰਨੀ ਹੋਵੇਗੀ। ਤਾਂ ਇਸ ਦੇ ਵਿਚਾਲੇ ਕਰਨਲ ਬਾਠ ਦੇ ਪਤਨੀ ਨੂੰ ਪਤਨੀ ਦੇ ਵੱਲੋਂ DGP ਨੂੰ ਬਕਾਇਦਾ ਚਿੱਠੀ ਲਿਖਦੇ ਹੋਏ ਮੰਗ ਕੀਤੀ ਗਈ ਹੈ ਕਿ ਜਿਹੜੇ ਬਾਰਾਂ ਦੇ ਕਰੀਬ ਜੋ ਪੁਲਿਸ ਮੁਲਾਜ਼ਮ ਜਿਨ੍ਹਾਂ ਨੂੰ ਕਿ ਸਸਪੈਂਡ ਵੀ ਕਰ ਦਿੱਤਾ ਗਿਆ ਸੀਗਾ ਕੁੱਟਮਾਰ ਦਾ ਵੀਡੀਓ ਸਾਹਮਣੇ ਆਉਣ ਤੋਂ ਬਾਅਦ, ਜਿਵੇਂ ਜਿਵੇਂ ਮਾਮਲਾ ਪੂਰਾ ਭਖਦਾ ਹੈ, ਦਰਅਸਲ ਤੇਰਾਂ ਚੌਦਾਂ ਮਾਰਚ ਦੀ ਦਰਮਿਆਨੀ ਰਾਤ ਦਾ ਇਹ ਪੂਰਾ ਮਾਮਲਾ, ਜਦੋਂ ਕਿ ਕਰਨਲ ਬਾਠ ਤੇ ਉਹਨਾਂ ਦੇ ਬੇਟੇ ਦੇ ਨਾਲ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਇਸ ਦੇ ਵਿਚਾਲੇ ਕਰਨਲ ਬਾਠ ਦੇ ਧਰਮ ਪਤਨੀ ਦੇ ਵੱਲੋਂ DGP ਨੂੰ ਚਿੱਠੀ ਲਿਖਦੇ ਹੋਏ ਮੰਗ ਕੀਤੀ ਗਈ ਹੈ ਕਿ ਜਿਹੜੇ ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਗਏ ਉਹਨਾਂ ਦਾ ਤਬਾਦਲਾ ਕੀਤਾ ਜਾਵੇ, ਪਟਿਆਲਾ ਤੋਂ ਬਾਹਰ ਉਹਨਾਂ ਦਾ ਟ੍ਰਾਂਸਫਰ ਕੀਤਾ ਜਾਵੇ। ਕਰਨਲ ਬਾਠ ਦੇ ਪਤਨੀ ਦੇ ਵੱਲੋਂ ਇਹ ਮੰਗ ਪੰਜਾਬ ਦੇ DGP ਗੌਰਵ ਯਾਦਵ ਦੇ ਅੱਗੇ ਰੱਖੀ ਗਈ ਹੈ। ਦਰਅਸਲ ਤੇਰਾਂ ਚੌਦਾਂ ਮਾਰਚ ਦੀ ਦਰਮਿਆਨੀ ਰਾਤ ਨੂੰ ਹੁੰਦਾ ਕੀ ਹੈ, ਪਟਿਆਲਾ ਦੇ ਇੱਕ ਢਾਬੇ ਦੇ ਬਾਹਰ ਜੋ ਜਾਣਕਾਰੀ ਸਾਡੀ ਸਾਹਮਣੇ ਆਈ ਕਿ ਕਰਨਲ ਬਾਠ ਤੇ ਉਹਨਾਂ ਦੇ ਬੇਟੇ ਜਦੋਂ ਕਿ ਉੱਥੇ ਮੈਗੀ ਖਾ ਰਹੇ ਸਨ ਢਾਬੇ ਦੇ ਬਾਹਰ, ਇਸੇ ਦੌਰਾਨ ਪੁਲਿਸ ਮੁਲਾਜ਼ਮ ਉੱਥੇ ਪਹੁੰਚਦੇ ਨੇ। ਜੋ ਇਲਜ਼ਾਮ ਸਿੱਧੇ ਤੌਰ ਤੇ ਲੱਗਦੇ ਨੇ ਕਿ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕਰਨਲ ਬਾਠ ਉਹਨਾਂ ਦੇ ਬੇਟੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਕੁੱਲ ਬਾਰਾਂ ਪੁਲਿਸ ਮੁਲਾਜ਼ਮ ਜਿਹੜੇ ਕਿ ਜਿਨ੍ਹਾਂ ਨੂੰ ਮੁਲਜ਼ਮ ਦੇ ਤੌਰ ਤੇ ਨਾਮਜ਼ਦ ਕੀਤਾ ਜਾਂਦਾ ਹੈ ਬਾਈ ਨੇਮ, ਉਹਨਾਂ ਦੇ ਖਿਲਾਫ ਬਾਅਦ ਚ ਪਰਚਾ ਵੀ ਦਰਜ ਕੀਤਾ ਗਿਆ। ਉਸ ਦੇ ਬਾਅਦ punjab police ਨੇ ਆਪਣੇ ਪੱਧਰ ਤੇ ਐਸਆਈਟੀ ਦਾ ਗਠਨ ਕਰ ਦਿੱਤਾ ਜਾਂਦਾ। ਉਸ ਐਸਆਈਟੀ ਨੇ ਜਾਂਚ ਸ਼ੁਰੂ ਵੀ ਕਰ ਦਿੱਤੀ ਸੀ। ਇਸ ਦੇ ਵਿਚਾਲੇ ਕਿਉਂਕਿ ਪਰਿਵਾਰ ਪਹਿਲਾਂ ਹੀ ਹਾਈ ਕੋਰਟ ਦਾ ਰੁਖ ਕਰ ਚੁੱਕਾ ਸੀ, ਹਾਲਾਂਕਿ ਪਰਿਵਾਰ ਦੇ ਵੱਲੋਂ ਹਾਈ ਕੋਰਟ ਦੇ ਜੋ ਪਟੀਸ਼ਨ ਪਾਈ ਗਈ ਸੀ ਉਸ ਦੇ ਵਿੱਚ ਸੀਬੀਆਈ ਜਾਂਚ ਦੀ ਮੰਗ ਕੀਤੀ ਜਾਂਦੀ ਹੈ, ਪਰ ਇਸੇ ਦੌਰਾਨ ਹਾਈ ਕੋਰਟ ਦੇ ਵੱਲੋਂ ਇਹ ਆਰਡਰ ਦਿੱਤੇ ਜਾਂਦੇ ਨੇ ਕਿ ਪੂਰੇ ਮਾਮਲੇ ਦੀ ਜਾਂਚ chandigarh police ਨੂੰ ਸੌਂਪ ਦਿੱਤੀ ਜਾਵੇ ਤੇ ਤਿੰਨ ਦਿਨ ਦੇ ਅੰਦਰ ਅੰਦਰ ਐਸਆਈਟੀ ਬਣਾਈ ਜਾਵੇ। ਹਾਲਾਂਕਿ ਉਸ ਦੇ ਬਾਅਦ chandigarh police ਦੇ ਵੱਲੋਂ ਐਸਆਈਟੀ ਦਾ ਵੀ ਗਠਨ ਕਰ ਦਿੱਤਾ ਗਿਆ ਤੇ ਇਸ ਦੇ ਵਿਚਾਲੇ ਕਰਨਲ ਬਾਠ ਦੇ ਪਤਨੀ ਦੇ ਵੱਲੋਂ DGP ਅੱਗੇ ਚਿੱਠੀ ਲਿਖ ਕੇ ਹੋਏ ਚਿੱਠੀ ਲਿਖਦੇ ਹੋਏ ਮੰਗ ਕੀਤੀ ਹੈ ਕਿ ਜਿਹੜੇ ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਗਏ ਨੇ ਉਹਨਾਂ ਦਾ ਪਟਿਆਲਾ ਤੋਂ ਬਾਹਰ ਟ੍ਰਾਂਸਫਰ ਕੀਤਾ ਜਾਵੇ।